ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ PRIME TV ਦੇ ਨਾਲ, ਮੈਂ ਹਾਂ ਇਕਬਾਲ ਸਿੰਘ ਗੋਰਾ। ਅੱਜ ਅਸੀਂ ਹਲਕਾ ਧਰਮਕੋਟ ਦੇ ਵਿੱਚ ਖੜੇ ਹਾਂ, ਜਿੱਥੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਸੇਵਾ ਕਰਨ ਵਾਲੇ ਦੋ ਸ਼ਖਸੀਅਤਾਂ ਸਾਨੂੰ ਮਿਲੀਆਂ, ਜਿਨ੍ਹਾਂ ਨੇ ਪਾਰਟੀ ਛੱਡ ਦਿੱਤੀ ਹੈ। ਕਿਉਂ ਛੱਡੀ ਹੈ, ਕਿਹੜੀ ਪਾਰਟੀ ਸ਼ਮੂਲੀਅਤ ਕੀਤੀ ਹੈ, ਉਹਨਾਂ ਨਾਲ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਤੁਹਾਡਾ?
ਹਾਂ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਖਸ਼ੀਸ਼ ਸਿੰਘ ਖੋਖਰ। ਹਾਂਜੀ।
ਅੱਛਾ।
ਤੇ ਪਿੰਡ ਕਾਦਰਵਾਲਾ।
ਤੇ ਤੁਸੀਂ ਆਮ ਆਦਮੀ ਪਾਰਟੀ ਨੂੰ ਛੱਡ ਦਿੱਤਾ, ਕੀ ਕਾਰਨ ਹੈ ਜੀ?
ਜੀ, ਆਮ ਆਦਮੀ ਪਾਰਟੀ ਨੂੰ ਨਾ 2014 ਤੋਂ ਅਸੀਂ ਖੁਦ ਹੀ ਸ਼ਮੂਲੀਅਤ ਕੀਤੀ।
ਬਈ ਨੇੜੇ ਹੋ ਗਿਆ। ਜੀ।
ਜਦੋਂ ਸ੍ਰੀ ਅਰਵਿੰਦ ਕੇਜਰੀਵਾਲ ਨੇ ਉਧਰ ਮੂਵਮੈਂਟ ਚਲਾਈ ਦਿੱਲੀ ਵਿੱਚ, ਉੱਥੇ ਸਰਕਾਰ ਬਣੀ ਤੇ ਅਸੀਂ ਇੱਧਰ ਉਹਦੇ ਕੰਮ ਦੇਖ ਕੇ ਪਾਰਟੀ ਦਾ ਸ਼ੁਰੂ ਕਰ ਦਿੱਤੀ, ਪਰ ਹੌਲੀ ਹੌਲੀ ਵੀ ਪਾਰਟੀ ਕਾਮਯਾਬ ਹੋ ਗਈ ਆਪਣੇ ਵੀ।
ਜੀ।
ਇਧਰ ਪੰਜਾਬ ਵਿੱਚ ਅਸੀਂ ਪ੍ਰੋਫੈਸਰ ਸਾਧੂ ਸਿੰਘ ਨੂੰ ਐਮਪੀ ਜਿਤਾਇਆ।
ਮਤਲਬ ਤੁਸੀਂ ਪਿਛਲੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਹੋ ਆਪ ਕੀਤਾ ਪਾਰਟੀ ਦੇ ਵਿੱਚ?
ਹਾਂਜੀ, ਅਸੀਂ 2014 ਤੋਂ ਪਾਰਟੀ ਨਾਲ ਜੁੜੇ ਹਾਂ ਤੇ ਪਾਰਟੀ ਦੀ ਮੁੱਢਲੀ ਲੀਡਰਸ਼ਿਪ ਵਿੱਚ ਵੀ ਅਸੀਂ ਪੂਰਾ ਯੋਗਦਾਨ ਦਿੱਤਾ।
ਜੀ। ਜੀ ਜੀ ਜੀ
ਤੇ ਪਾਰਟੀ ਵਿੱਚ ਬਹੁਤ ਵਰਕ ਕੀਤਾ।
ਜੀ।
ਜਦੋਂ ਇਹੋ ਜਿਹੇ ਦਿਨ ਵੀ ਆਏ ਕਿ ਪਾਰਟੀ ਕਦੇ ਇੱਧਰ ਤੇ ਕਦੀ ਉੱਧਰਲੇ ਪੱਲੜੇ 'ਚ ਜਾਂਦੀ ਸੀ, ਪਰ ਅਸੀਂ ਦਿਲ ਨਹੀਂ ਹਾਰਿਆ ਸੀ।
ਜੀ।
22 ਦਾ ਇਲੈਕਸ਼ਨ ਵੀ ਐ ਵੀ ਹੁਮ ਆ ਕੇ 92 ਐਮਐਲਏ ਜਿਤਾਏ।
ਜੀ।
ਤੇ ਪਰ ਹੁਣ ਕੁਝ ਹਾਲਾਤ ਇਹੋ ਜਿਹੇ ਬਣ ਗਏ।
ਅਜਿਹੇ ਕੀ ਹਾਲਾਤ ਬਣ ਗਏ ਤੁਹਾਨੂੰ ਛੱਡਣ ਲਈ ਮਜਬੂਰ ਹੋਣਾ ਪਿਆ?
ਉਹ ਇਦਾਂ ਅਸੀਂ ਸ਼ੁਰੂ ਤੋਂ ਜੁੜੇ ਸੀ, ਸਾਡੀਆਂ ਜੋ ਸਿਚੁਏਸ਼ਨਾਂ ਵੀ ਉਹ ਸਾਡੀਆਂ ਹੱਲ ਹੀ ਨਹੀਂ ਹੋਈਆਂ।
ਜੀ। ਜੀ।
ਤੇ ਨਾ ਹੀ ਸਾਨੂੰ ਉਹ ਮਾਨ ਸਤਿਕਾਰ ਮਿਲਿਆ ਜਿਹੜਾ ਸਾਨੂੰ ਮਿਲਣਾ ਚਾਹੀਦਾ ਸੀ।
ਜੀ।
ਜਿੰਨੇ ਵੀ ਵਲੰਟੀਅਰ ਸਾਡੇ ਨਾਲ ਪੁਰਾਣੇ ਵਲੰਟੀਅਰ, ਜੁਝਾਰੂ ਵਲੰਟੀਅਰ ਸੀ, ਉਹ ਸਾਰੇ ਘਰਾਂ ਵਿੱਚ ਬੈਠ ਗਏ। ਹੁਣ ਜਿਹੜੇ ਝਾੜੂ ਵਿੱਚ ਉਹ ਇੱਧਰ ਉੱਧਰੋਂ ਪਾਰਟੀਆਂ ਤੋਂ ਫੜ ਕੇ ਹੀ ਲਿਆਂਦੇ ਗਏ ਨੇ।
ਜੀ।
ਤੇ ਪਰ ਪੁਰਾਣੇ ਵਲੰਟੀਅਰ ਸਾਰੇ ਨਿਰਾਸ਼ ਘਰਾਂ ਵਿੱਚ ਬੈਠੇ ਹੋਏ ਨੇ।
ਮਤਲਬ ਪੁਰਾਣੇ ਵਲੰਟੀਅਰਾਂ ਦੀ ਪੁੱਛ ਗਿੱਛ ਘਟ ਗਈ ਤੁਹਾਡੇ ਕਹਿਣ ਦਾ ਮਤਲਬ?
ਹਾਂ, ਮੈਂ ਨਾ ਕੋਈ ਉਹਨਾਂ ਦੀ ਤਾਂ ਕੋਈ ਬਿਲਕੁਲ ਹੀ ਹੈ, ਜਿਹਨੂੰ ਜ਼ੀਰੋ ਬਰਾਬਰ ਹੀ, ਉਹਨਾਂ ਦੀ ਕੋਈ ਪੁੱਛ ਗਿੱਛ ਨਹੀਂ ਗੀ।
ਜੀ।
ਇਸ ਕਰਕੇ ਅਸੀਂ ਵੀ ਆਪਦਾ ਫਿਰ ਹੁਣ ਵੀ ਆਪਦਾ ਨਿਰਣੈ ਲਿਆ ਵੀ ਅਸੀਂ ਹੋਰ ਪਾਰਟੀ ਨੂੰ ਜੁਆਇਨ ਕੀਤਾ, ਇਹ ਬੀਜੇਪੀ ਨੂੰ।
ਜੀ। ਜੀ।
ਕਿਉਂਕਿ ਸ਼੍ਰੀ ਨਰਿੰਦਰ ਮੋਦੀ ਦੀਆਂ ਜੋ ਸਕੀਮਾਂ ਚੱਲ ਰਹੀਆਂ, ਲੋਕ ਹਿੱਤ ਸਕੀਮਾਂ, ਹਰ ਵਰਗ ਦੇ ਲੋਕਾਂ ਨੂੰ, ਹਰ ਵਰਗ ਦੇ ਕਬੀਲਿਆਂ ਨੂੰ ਵਹਾਂ ਵੀ ਬਹੁਤ ਵਧੀਆ ਸਹੂਲਤਾਂ ਦੇ ਰਿਹਾ।
ਜੀ।
ਉਹਨਾਂ ਦੀਆਂ ਸਹੂਲਤਾਂ ਨੂੰ ਦੇਖ ਕੇ, ਉਹਨਾਂ ਦੀਆਂ ਯੋਜਨਾਵਾਂ ਨੂੰ ਦੇਖ ਕੇ ਅਸੀਂ ਵੀ ਬੀਜੇਪੀ ਜੁਆਇਨ ਕੀਤੀ ਹੈ ਤੇ ਵੀ ਝਾੜੂ ਤੋਂ ਅਸੀਂ ਬਿਲਕੁਲ ਵੀ ਜਾਣੀ ਕਿ ਨਾ ਸਾਡੇ ਹੱਥ ਖੜੇ ਹੋ ਗਏ, ਕਿਉਂਕਿ ਉਹਨਾਂ ਨੇ ਸਾਡੀਆਂ ਕੋਈ ਵੀ ਸਿਚੁਏਸ਼ਨਾਂ ਨਹੀਂ ਮੰਨੀਆਂ।
ਜੀ।
ਜੋ ਸਰਪੰਚੀ ਦੇ ਇਲੈਕਸ਼ਨਾਂ ਵਿੱਚ ਵੀ ਸਾਡੇ ਵਰਗਿਆਂ ਨੂੰ ਪਿੱਛੇ ਕੀਤਾ ਗਿਆ ਅਤੇ ਦੂਸਰੀਆਂ ਪਾਰਟੀਆਂ ਤੋਂ ਲੈ ਕੇ ਬੰਦਿਆਂ ਨੂੰ ਸਰਪੰਚੀਆਂ ਦਿੱਤੀਆਂ ਅਤੇ ਉਹਦੇ ਵੀ ਜਿਹੜੇ ਨੇ ਉਹ ਵੀ ਦੂਸਰੀਆਂ ਪਾਰਟੀਆਂ ਤੋਂ, ਜਿਹੜੇ ਸਾਨੂੰ ਟੀਚਰਾਂ ਮਖੌਲ ਕਰਦੇ ਹੁੰਦੇ ਸੀ। ਸਾਡੇ ਪਿੰਡਾਂ ਵਿੱਚ ਬੂਥ ਨਹੀਂ ਸੀ ਲੱਗਣ ਦਿੰਦੇ 2014 ਵਿੱਚ, 2017 ਵਿੱਚ ਤੇ 19 ਵਿੱਚ ਵੀ ਜਿਹੜੇ ਇਲੈਕਸ਼ਨ ਹੁੰਦੇ ਸੀ ਲੋਕ ਸਭਾ ਦੇ, ਉਹਨਾਂ ਵਿੱਚ ਵੀ ਸਾਨੂੰ ਉਹਨਾਂ ਨੇ ਟੀਚਰਾਂ ਵੀ ਕਰਨੇ, ਮਜ਼ਾਕ ਵੀ ਕਰਨੇ ਵੀ ਇਹ ਟੋਪੀਆਂ ਵਾਲੇ ਆ ਗਏ ਨੇ, ਤੇ ਸਾਨੂੰ ਵੀ ਬੜਾ ਵੀ ਸ਼ਰਮਿੰਦੇ ਕਰਨਾ। ਪਰ ਅਸੀਂ ਹਾਰੇ ਨਹੀਂ ਸੀ, ਪਰ ਹੁਣ ਅਸੀਂ ਹਾਰ ਗਏ ਆ ਕਿਉਂਕਿ ਸਾਡੀ ਕਿਤੇ ਸੁਣਵਾਈ ਨਹੀਂ ਹੈਗੀ।
ਤੁਹਾਡੀ ਮਿਹਨਤ ਨੂੰ ਬੋਰ ਨਹੀਂ ਪਿਆ ਮਤਲਬ ਕਿ?
ਨਹੀਂ ਜੀ ਨਾ, ਬਿਲਕੁਲ ਨਹੀਂ। ਅਸੀਂ ਜਿੱਦਾਂ ਪਹਿਲਾਂ ਸੀ, ਅਸੀਂ ਤਾਂ ਆਪਦੇ ਘਰੋਂ ਵੀ ਘਰ ਵੀ ਉਜਾੜ ਲਏ, ਆਪਦੇ ਕੰਮਾਂ ਨੂੰ ਛੱਡ ਕੇ ਅਸੀਂ ਰੈਲੀਆਂ ਤੇ ਬੱਸਾਂ ਭਰ ਭਰ ਲੈ ਕੇ ਜਾਂਦੇ ਰਹੇ, ਪਰ ਸਾਨੂੰ ਕਿਸੇ ਵੀ ਨਹੀਂ ਜਿਵੇਂ ਕਿ ਆਣ ਕੇ ਸਹਿਯੋਗ ਦਿੱਤਾ ਜਾਂ ਵੀ ਤੁਹਾਨੂੰ ਵੀ ਚਲੋ ਆਪਾਂ ਕਿਹੜਾ ਕੁਝ ਮੰਗਦੇ ਸੀ, ਸਾਨੂੰ ਇਹੀ ਸੀ ਸਾਡੇ ਪਿੰਡਾਂ ਵਿੱਚ ਡਿਵੈਲਪਮੈਂਟ ਹੋਵੇ। ਸਾਡੇ ਕੋਈ ਵੀ ਕਿਸੇ ਪਾਸੇ ਵੀ ਨਹੀਂ ਡਿਵੈਲਪਮੈਂਟ, ਬਸ ਇਹ ਇਸ਼ਤਿਹਾਰਾਂ ਵਿੱਚ ਡਿਵੈਲਪਮੈਂਟ ਦਿਖਾ ਰਹੇ ਨੇ।
ਤੁਸੀਂ ਨਾਰਾਜ਼ ਸੀ ਪਾਰਟੀ ਤੋਂ, ਕਿਸੇ ਪਾਰਟੀ ਦੇ ਸੀਨੀਅਰ ਆਗੂ ਨੇ ਤੁਹਾਡੇ ਨਾਲ ਕੋਈ ਮੀਟਿੰਗ ਵਗੈਰਾ ਕੀਤੀ ਵੀ ਕੀ ਕਾਰਨ ਹੈ?
ਨਾ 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 ਕਿਉਂਕਿ ਉਹਨਾਂ ਨੂੰ ਮਲਾਈਆਂ ਦੇਣ ਵਾਲੇ ਮਿਲ ਗਏ ਵਰਕਰ, ਸਾਡੇ ਤੋਂ ਉਹਨਾਂ ਨੇ ਕੀ ਲੈਣਾ ਹੁਣ?
ਜੀ।
ਇਸ ਕਰਕੇ ਅਸੀਂ ਬਿਲਕੁਲ ਵੀ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ। ਹੁਣ ਬੀਜੇਪੀ ਨਾਲ ਅਸੀਂ ਪੂਰਾ ਤਨ ਮਨ ਨਾਲ ਅਸੀਂ ਸੇਵਾ ਕਰਾਂਗੇ ਬੀਜੇਪੀ ਦੀ।
ਜੀ।
ਹਾਂਜੀ।
ਮਤਲਬ ਤੁਸੀਂ ਜਿਵੇਂ ਆਮ ਪਾਰਟੀ ਦੇ ਵਿੱਚ ਲੰਮੇ ਸਮੇਂ ਤੋਂ ਸੇਵਾ ਕੀਤੀ ਹੈ, ਹੁਣ ਬੀਜੇਪੀ ਜੋ ਤੁਹਾਨੂੰ ਹੁਕਮ ਲਾਊਗੀ ਤੁਸੀਂ ਸੇਵਾ ਕਰੋਗੇ?
ਹਾਂ ਬਿਲਕੁਲ, ਅਸੀਂ ਜਿਵੇਂ ਇਹਨੂੰ ਆਮ ਪਾਰਟੀ ਨੂੰ ਅਸੀਂ ਸਟੈਂਡ ਕੀਤਾ ਸੀ, ਪਿੰਡਾਂ ਦੇ ਵਿੱਚ ਜਾ ਜਾ ਕੇ ਨੁੱਕੜ ਮੀਟਿੰਗਾਂ ਕੀਤੀਆਂ, ਲੋਕਾਂ ਨੂੰ ਵੀ ਪਾਰਟੀ ਜੁਆਇਨ ਕਰਾਈ, ਮੈਂਬਰਸ਼ਿਪ ਜਿਹਨੂੰ ਕਹਿ ਦਿੰਦੇ ਆਪਾਂ ਵੀ ਉਹਨਾਂ ਦੇ ਫਾਰਮ ਭਰੇ ਹੈ। ਹੋਰ ਨਿੱਕੇ ਨਿੱਕਿਆਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਅਸੀਂ ਝਾੜੂ ਚਲਾਓ ਰੈਲੀਆਂ ਤੇ ਮੀਟਿੰਗਾਂ ਲਈ ਕੀਤੀਆਂ। ਤੇ ਉਹ ਪਰ ਉਹ ਸਾਰਾ ਹੀ ਉਲਟ ਹੀ ਹੋ ਗਿਆ ਕੰਮ।
ਤੁਸੀਂ ਕਦੇ ਆਪ ਕੋਸ਼ਿਸ਼ ਕੀਤੀ ਵੀ ਸੰਪਰਕ ਕਰੀਏ ਪਾਰਟੀ ਦੇ ਸੀਨੀਅਰ ਆਗੂਆਂ ਨਾਲ, ਉਹਨਾਂ ਨੂੰ ਆਪਣਾ ਕੋਈ ਗੱਲਬਾਤ ਉਹਨਾਂ ਨੂੰ ਦੱਸੀਏ ਕਿ ਸਾਡੇ ਦੇ ਵਿੱਚ ਨਿਰਾਸ਼ਤਾ ਕੀ ਕਾਰਨ ਹੈ?
ਜੀ ਉਹਨਾਂ ਨੂੰ ਸਾਰਾ ਹੀ ਪਤਾ, ਜੇ ਉਹਨਾਂ ਨੂੰ ਗਰਾਊਂਡ ਲੈਵਲ ਤੇ ਵੱਡਿਆਂ ਦਾ ਪਤਾ, ਉਹਨਾਂ ਨੂੰ ਛੋਟਿਆਂ ਦਾ ਵੀ ਪਤਾ ਵੀ ਇਹ ਵੀ ਕਿੱਦਾਂ, ਪਰ ਉਹਨਾਂ ਨੂੰ ਜਿਵੇਂ ਕਿ ਨਾ ਉਹਨਾਂ ਨੇ ਸਾਨੂੰ ਇਗਨੋਰ ਕਰ ਦਿੱਤਾ ਵੀ ਇਹਨਾਂ ਤੋਂ ਆਪਾਂ ਕੀ ਲੈ ਸਕਦੇ ਆ, ਵੀ ਵੱਡੇ ਤਾਂ ਫਿਰ ਵੀ ਫੰਡ ਦੇਣਗੇ ਵੀ ਹਨਾ, ਤੇ ਪਰ ਜਿਹੜਾ ਵੋਟ ਬੈਂਕ ਏ ਉਹ ਛੋਟਿਆਂ ਤੋਂ ਹੀ ਉੱਪਰ ਹੁੰਦਾ, ਵੀ ਛੋਟਿਆ ਕੈਟਾਗਰੀ ਦੇ ਜਿਹੜੇ ਲੋਕ ਏ ਉਹ ਬੜੇ ਜਜ਼ਬਾਤੀ ਹੁੰਦੇ ਨੇ, ਉਹ ਜਿੱਧਰ ਤੁਰਦੇ ਨੇ ਫਿਰ ਵੀ ਕਹਿੰਦੇ ਹੁੰਦੇ ਨੇ ਵੀ ਆ ਤਨ ਮਨ ਨਾਲ ਹੀ ਉਹ ਤੁਰਦੇ ਨੇ।
ਜੀ।
ਇਸ ਕਰਕੇ ਕਿਸੇ ਨੇ ਵੀ ਨਹੀਂ ਸਾਡੀ ਕਦੇ ਅਪਰੋਚ ਕੀਤੀ ਸਾਡੇ ਤੱਕ। ਅਸੀਂ ਆਪਦੇ ਫਿਰ ਵੀ ਨਿਰਾਸ਼ ਹੋ ਕੇ ਵੀ ਇੱਕ ਪਾਸੇ ਹੀ ਕਰ ਲਿਆ ਵੀ ਅਸੀਂ ਹੁਣ ਵੀ ਇਹਦੇ ਨਾਲੋਂ ਘਰੇ ਬੈਠੇ ਚੰਗੇ ਆ। ਪਰ ਫਿਰ ਵੀ ਅਸੀਂ ਸ਼੍ਰੀ ਨਰਿੰਦਰ ਮੋਦੀ ਦੀਆਂ ਯੋਜਨਾ ਨੂੰ ਦੇਖਦੇ ਹੋਏ ਬਹੁਤ ਸਾਰੀਆਂ, ਜਿਵੇਂ ਇਹ ਪੀਐਮ ਅੰਨ ਯੋਜਨਾ, ਪੀਐਮ ਧਨ ਯੋਜਨਾ, ਉਜਵਲ ਯੋਜਨਾ, ਜਿਹੜੇ ਸਿਲੰਡਰ ਮਿਲਦੇ ਗਰੀਬਾਂ ਨੂੰ, ਤੇ ਹੋਰ ਵੀ ਕਿਸਾਨਾਂ ਪ੍ਰਤੀ ਵੀ ਬਹੁਤ ਵੀ ਸਹੂਲਤਾਂ ਨੇ। ਜਿਵੇਂ ਉਹਨਾਂ ਨੂੰ 3 ਮਹੀਨੇ ਦੀ ਇੱਕ ਆਉਂਦੀ ਏ, ਦੂਸਰੀ ਆਪਣੀ ਪੇਮੈਂਟ ਆਉਂਦੀ ਏ, ਹੋਰ ਵੀ ਬਹੁਤ ਹੈਗੀਆਂ ਕ੍ਰਿਸ਼ੀ ਯੋਜਨਾ। ਤੇ ਸਾਨੂੰ ਬਹੁਤ ਵਧੀਆ ਲੱਗੀਆਂ। ਜੇ ਉਹ ਵੀ ਇੱਧਰ ਸਰਕਾਰ, ਪੰਜਾਬ 'ਚ ਸਰਕਾਰ ਬਣੇ, ਡਬਲ ਇੰਜਨ ਵਾਲੀ ਸਰਕਾਰ ਬਣੇ, ਤੇ ਉਹਦੇ ਨਾਲ ਆਪਾਂ ਨੂੰ ਬਹੁਤ ਹੀ ਵੀ ਵਧੀਆ ਡਿਵੈਲਪਮੈਂਟ ਪੰਜਾਬ ਦੀ ਹੋ ਸਕਦੀ।
ਜੀ। ਸਾਡੇ ਨਾਲ ਬਾਈ ਜੀ, ਤੁਹਾਡਾ ਕੀ ਨਾਮ ਹੈ?
ਹਾਂਜੀ, ਨਿਰਮਲ ਸਿੰਘ ਜੀ।
ਤੁਹਾਡਾ ਪਿੰਡ ਕਿਹੜਾ ਜੀ?
ਕਾਦਰ ਵਾਲੇ।
ਤੁਸੀਂ ਪਾਰਟੀ ਕਿਉਂ ਛੱਡੀ, ਕੀ ਕਾਰਨ ਹੈ ਜੀ?
ਪਾਰਟੀ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਸਰ, ਸਾਡਾ ਕੋਈ ਮੁੱਲ ਨਹੀਂ ਪਾਇਆ।
ਕਿੰਨੇ ਸਮੇਂ ਤੋਂ ਪਾਰਟੀ 'ਚ ਕੰਮ ਕਰਦੇ ਸੀ ਤੁਸੀਂ?
2014 ਤੋਂ ਲੈ ਕੇ 2026 ਤੱਕ ਹੀ ਅਸੀਂ ਪੂਰੀ ਤਨਮਈ ਨਾਲ ਸੇਵਾ ਕੀਤੀ।
ਮੇਨ ਕਾਰਨ ਕੀ ਨੇ ਨਾਰਾਜ਼ਗੀ ਦੇ?
ਮੇਨ ਕਾਰਨ ਉਹਨਾਂ ਨੇ ਜਿਹੜੇ ਆਪਣੇ ਜਿਹੜੇ ਪੁਰਾਣੇ ਵਲੰਟੀਅਰ ਉਹ ਆ ਤੇ ਘਰੇ ਬੈਠੇ ਆ ਤੇ ਪੁਰਾਣੇ ਵਲੰਟੀਅਰਾਂ ਦੀ ਕੋਈ ਵੀ ਪੁੱਛਗਿੱਛ ਨਹੀਂ। ਜਿਹੜੇ ਦੂਸਰੀਆਂ ਪਾਰਟੀਆਂ ਤੋਂ ਲਿਆ ਕੇ ਨਾ ਉਹਨਾਂ ਨੂੰ ਬਿਠਾਇਆ, ਉਹਨਾਂ ਨੂੰ ਅੱਗੇ ਕਰ ਦਿੱਤਾ, ਪੁਰਾਣੇ ਬੰਦਿਆਂ ਨੂੰ ਕਿਸੇ ਨੂੰ ਪੁੱਛਗਿੱਛ ਨਹੀਂ।
ਜਦੋਂ ਸ਼ੁਰੂਆਤੀ ਦਿਨਾਂ 'ਚ ਪਾਰਟੀ ਅੱਗੇ ਆਉਣੀ ਸ਼ੁਰੂ ਹੋਈ ਹੈ, ਤੁਸੀਂ ਉਹਨਾਂ ਦਿਨਾਂ 'ਚ ਸੰਘਰਸ਼ ਕੀਤਾ?
ਹਾਂਜੀ, ਫੁੱਲ ਸੰਘਰਸ਼ ਕੀਤਾ ਜੀ। ਅਸੀਂ ਮੋਟਰਸਾਈਕਲਾਂ ਤੇ ਝੰਡੇ ਲਾ ਲਾ ਕੇ ਅਸੀਂ ਬੜੇ ਥਾਵਾਂ ਤੇ ਪੈਦਲ ਵੀ ਯਾਤਰਾ ਕੀਤੀ, ਧਰਮਕੋਟ ਦੇ ਵਿੱਚ ਪੈਦਲ ਮਾਰਚ ਕੀਤੇ, ਕੋਟੀ ਸਿੱਖਾਂ ਦੇ ਵਿੱਚ ਕੀਤੇ। 2022 ਦੇ ਵਿੱਚ ਸਰਕਾਰ ਆਉਂਦੀ ਆ, ਉਸ ਟਾਈਮ ਵੀ ਅਸੀਂ ਲਾਡੀ ਢੋਸ ਨਾਲ 20-22 ਦਿਨ ਉਹਦੇ ਨਾਲ ਪ੍ਰਚਾਰ ਕੀਤਾ।
ਤੁਹਾਡੇ ਤੱਕ ਉਹਨਾਂ ਨੇ ਕੋਈ ਪਹੁੰਚ ਕੀਤੀ ਕਿਸੇ ਵੀ ਸੀਨੀਅਰ ਆਗੂ ਨੇ?
ਨਹੀਂ ਜੀ। ਸਾਡੇ ਤੱਕ ਕੋਈ ਵੀ ਕਿਸੇ ਆਗੂ ਨੇ ਕੋਈ ਵੀ ਪਹੁੰਚ ਨਹੀਂ ਕੀਤੀ।
ਤੇ ਬੀਜੇਪੀ ਤੁਸੀਂ ਜੁਆਇਨ ਕੀਤੀ?
ਹਾਂਜੀ, ਅਸੀਂ ਬੀਜੇਪੀ ਜੁਆਇਨ ਕੀਤੀ ਆ ਕਿ ਉਹਦੀਆਂ ਮੰਨ ਲਾ ਨਰਿੰਦਰ ਮੋਦੀ ਦੀਆਂ ਚੰਗੀਆਂ, ਮੰਨ ਲਾ ਜੋ ਵੀ ਕਰ ਰਹੇ ਆਪਣੇ ਪੂਰੇ ਪੰਜਾਬ, ਪੂਰੇ ਇੰਡੀਆ ਲਈ, ਉਹਦੀਆਂ ਹੀ ਵੇਖ ਕੇ ਉਹਦੀਆਂ ਚੀਜ਼ ਪ੍ਰਭਾਵਿਤ ਹੋ ਕੇ ਅਸੀਂ ਉਹ ਬੀਜੇਪੀ ਜੁਆਇਨ ਕੀਤੀ। ਜਿਵੇਂ ਆਵਾਸ ਯੋਜਨਾ, ਸਾਡੇ ਗਰੀਬਾਂ ਦੇ ਘਰ ਪਏ ਆ, ਉਹਦੇ ਵਿੱਚ ਖੋਖਰ, ਬਖਸ਼ੀਸ਼ ਸਿੰਘ ਖੋਖਰ ਦਾ ਵੀ ਘਰ ਪਿਆ ਜੀ, ਉਹਦੇ ਵਿੱਚ ਮੇਰਾ ਵੀ ਘਰ ਪਿਆ। ਆਮ ਸਿਲੰਡਰ ਵੀ ਬਹੁਤ ਹੀ ਆਪਣੇ ਪਿੰਡਾਂ ਨੂੰ ਮਿਲੇ ਆ ਜੀ। ਉਹਦੇ ਕਰਕੇ ਸਾਨੂੰ ਖੁਸ਼ ਹੋ ਕੇ ਅਸੀਂ ਉਹਦੀ ਖੁਸ਼ੀ ਨਾਲ ਸਹਿਮਤ ਗਏ ਆ ਜੀ, ਬੀਜੇਪੀ ਜੁਆਇਨ ਕੀਤੀ।
ਜਿਸ ਤਰ੍ਹਾਂ ਤੁਸੀਂ ਆਮ ਪਾਰਟੀ ਦੇ ਵਿੱਚ ਲੰਮੇ ਸਮੇਂ ਤੋਂ ਸੇਵਾ ਕੀਤੀ, ਹੁਣ ਤੁਸੀਂ ਬੀਜੇਪੀ ਦੇ ਵਿੱਚ ਵੀ ਵਧੀਆ ਤਰੀਕੇ ਨਾਲ ਨਿਭਾਓਗੇ?
ਅਸੀਂ ਪੂਰੇ ਤਨ ਮਨ ਨਾਲ ਬੀਜੇਪੀ ਦੀ ਸੇਵਾ ਕਰਾਂਗੇ। ਜਿਸ ਤਰ੍ਹਾਂ ਹੀ ਮੰਨ ਲਾ ਆਪ ਵਿੱਚ ਸੇਵਾ ਕੀਤੀ, ਉਸੇ ਤਰ੍ਹਾਂ ਹੀ ਬੀਜੇਪੀ 'ਚ ਵੀ ਸੇਵਾ ਕਰਾਂਗੇ।
ਜੇਕਰ ਪਾਰਟੀ ਤੁਹਾਡੇ ਤੱਕ ਪਹੁੰਚ ਕਰੇ, ਕੋਈ ਗੱਲਬਾਤ ਕਰਨ ਦੀ ਕਰਨੀ ਚਾਹੋਗੇ ਉਹਨਾਂ ਨਾਲ?
ਨਹੀਂ, ਹੁਣ ਨਹੀਂ ਕਰਨੀ ਜੀ, ਹੁਣ ਉਹਨਾਂ ਨੇ ਗੱਲ ਨਹੀਂ ਕਰਨੀ। ਜਦੋਂ ਤੋਂ ਉਹਨਾਂ ਦੀ ਸਰਕਾਰ ਸੀ, ਉਦੋਂ ਵੀ ਸਾਨੂੰ ਆ ਕੇ ਉਹਨਾਂ ਨੇ ਪੁੱਛਿਆ। ਜਿਸ ਟਾਈਮ 2019 ਦੇ ਵਿੱਚ ਪੀਐਮ ਦੇ ਮਤਲਬ ਇਲੈਕਸ਼ਨ ਦੇ, ਐਮਪੀ ਦੇ, ਉਸ ਟਾਈਮ ਕੋਈ ਝੋਲਾ ਫੜਨ ਨੂੰ ਤਿਆਰ ਨਹੀਂ ਸੀ। ਅਸੀਂ ਉਸ ਸਮੇਂ ਝੋਲੇ ਫੜ ਕੇ ਪੋਲਿੰਗ ਬੂਥ ਲਾਏ ਆ, ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਅੱਜ ਸਰਕਾਰ ਬਣਨ ਦੇ ਬਾਅਦ ਵੀ ਸਾਡੀ ਉਹਨਾਂ ਨੇ ਕੋਈ ਪੁੱਛਗਿੱਛ ਨਹੀਂ ਕੀਤੀ।
ਤੁਹਾਡੇ ਵਰਗੇ ਹੋਰ ਵੀ ਵਲੰਟੀਅਰ ਕੋਈ ਨਾਰਾਜ਼?
ਹਾਂ, ਘਰਾਂ 'ਚ ਬੈਠੇ ਆ ਉਹ, ਬਸ ਥੋੜੇ ਤਾਂ ਉਹ ਵੀ ਇਹੀ ਸਮਾਂ ਸੋਚ ਰਹੇ ਆ, ਬਸ ਉਹ ਵੀ ਜਲਦ ਭਾਜਪਾ 'ਚ ਸ਼ਾਮਲ ਹੋਣਗੇ।
ਉਹ ਵੀ ਰਸਤਾ ਕਾਇਮ ਕਰਦੇ ਆ ਸਾਡੇ ਨਾਲ, ਫੋਨ ਆਉਂਦੇ। ਕੱਲ ਪਰਸੋਂ ਅਸੀਂ ਜੁਆਇਨ ਕੀਤੀ, ਬਹੁਤ ਫੋਨ ਆ ਰਹੇ ਨੇ ਵੀ ਬਖਸ਼ੀਸ਼ ਤੁਸੀਂ ਸਾਨੂੰ ਦੱਸ ਦੇ, ਤੇ ਕੁਝ ਸਮੇਂ ਨੂੰ ਅਸੀਂ ਵੱਡਾ ਧਮਾਕਾ ਕਰਾਂਗੇ ਵੀ ਉਹਨਾਂ ਨੂੰ ਨਾਲ ਲੈ ਕੇ
ਅਸੀਂ ਉਹਨਾਂ ਦੇ ਨਾਂ ਨਹੀਂ ਲੈ ਸਕਦੇ ਕਿਉਂਕਿ ਉਹ ਆਉਣ ਵਾਲੇ ਸਮੇਂ 'ਚ ਭਾਜਪਾ 'ਚ ਸ਼ਾਮਲ ਹੋਣਗੇ।
ਮਤਲਬ ਪੰਜਾਬ ਵਿੱਚ ਭਾਜਪਾ ਵੱਡੇ ਪੱਧਰ ਤੇ ਪੈਰ ਪਸਾਰ ਰਹੀ ਹੈ।
ਡਬਲ ਇੰਜਨ ਦੀ ਸਰਕਾਰ ਹੋਣੀ ਜ਼ਰੂਰੀ ਹੈ ਜੀ। ਡਬਲ ਇੰਜਨ ਦੀ ਸਰਕਾਰ ਹੋਊਗੀ ਤੇ ਆਪਣੇ ਪੰਜਾਬ ਦਾ ਫਾਇਦਾ ਹੋਊਗਾ।
ਇਹ ਸਨ ਦੋ ਸੀਨੀਅਰ ਆਮ ਆਦਮੀ ਪਾਰਟੀ ਦੇ ਆਗੂ, ਜਿਨ੍ਹਾਂ ਨੇ ਆਮ ਪਾਰਟੀ ਨੂੰ ਅਲਵਿਦਾ ਕਹਿ ਕੇ ਬੀਜੇਪੀ ਜੁਆਇਨ ਕੀਤੀ ਹੈ।